ਜਾਗੋ ਲੋਕੋ ਜਾਗੋ, ਦਿਨ ਵੋਟਾਂ ਵਾਲੇ ਆਏ। ਜਾਗੋ ਲੋਕੋ ਜਾਗੋ, ਦਿਨ ਵੋਟਾਂ ਵਾਲੇ ਆਏ। ਸੱਚਾ ਉਹ ਵੋਟਰ ਹੈ, ਵੋਟ ਜਿਹੜਾ ਪਾਏ। ਸੱਚਾ ਉਹ ਵੋਟਰ ਹੈ, ਵੋਟ ਜਿਹੜਾ ਪਾਏ। ਆਓ ਰਲ ਮਿਲ ਇਹੋ ਪਰਬ ਮਨਾਈਏ। 1 ਜੂਨ, 1 ਜੂਨ ਵਾਲੇ ਦਿਨ ਵੋਟਾਂ ਸਾਰੇ ਪਾਈਏ। 1 ਜੂਨ ਵਾਲੇ ਦਿਨ ਵੋਟਾਂ ਸਾਰੇ ਪਾਈਏ। ਵੋਟਾਂ ਵਾਲੇ ਪਰਬ ਨੂੰ ਸਫਲ ਬਣਾਈਏ।
ਸਾਡੇ ਨਾਲ ਹਮੇਸ਼ਾ ਦਿਨ ਰਾਤ ਖੜੇ ਨੇ ਤੇ ਸਾਡਾ ਪੂਰਾ ਫਰਜ਼ ਬਣਦਾ ਕਿ ਅਸੀਂ ਆਪਣੀ ਪ੍ਰਸ਼ਾਸਨ ਦੀ ਲਾਜ ਰੱਖਣੀ ਆ ਤੇ 1 ਜੂਨ ਨੂੰ ਸਾਰਿਆਂ ਨੇ ਆ ਕੇ 70% ਤੋਂ ਉੱਪਰ ਵੋਟ ਪਾਉਣੀ ਪਾਉਣੀ ਆ। ਮੇਰੇ ਨਾਲ ਵਾਅਦਾ ਕਰੋ ਸਾਰੇ ਮਿਲ ਕੇ ਕਿ ਅਸੀਂ ਵੋਟ ਪਾਉਣ ਜਾਵਾਂਗੇ।
ਦਾ ਪ੍ਰੋਗਰਾਮ ਲਿਖਿਆ ਗਿਆ ਚੋਣਾਂ ਨੂੰ ਪਰਵ ਲੈ ਕੇ ਤੇ ਵੋਟਾਂ ਦਾ ਦਿਨ 1 ਜੂਨ ਮਿੱਥਿਆ ਗਿਆ, ਤੇ ਕਿਵੇਂ ਦੇਖਦੇ ਹੋ ਲੋਕਾਂ ਨੂੰ ਵੱਖ-ਵੱਖ ਤਰੀਕੇ ਨਾਲ ਆਗਾਹ ਕਰ ਰਹੇ ਆ ਕਿ ਵੋਟ ਪਾਉਣ ਲਈ ਪ੍ਰੇਰਿਤ ਕਰ ਰਹੇ ਆ?
ਮੈਂ ਜੀ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਦੇਖ ਸਕਦੇ ਹੋ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਸਵੀਪ ਪ੍ਰੋਗਰਾਮਸ ਵੀ ਕਰਾਏ ਜਾ ਰਹੇ ਨੇ। ਪਹਿਲਾਂ ਅਸੀਂ ਸਕੂਲ ਕਾਲਜਸ ਦੇ ਵਿੱਚ ਬਹੁਤ ਪ੍ਰੋਗਰਾਮ ਕਰਾਏ, social media ਤੇ ਸਾਡੀ ਬਹੁਤ ਐਕਟੀਵਿਟੀਜ਼ ਹੋਈ। ਹੁਣ ਅਸੀਂ ਲੋਕਾਂ ਦੇ ਵਿੱਚ ਬਹਿ ਕੇ ਇੱਥੇ ਫੂਡ ਸਟਰੀਟ ਤੇ ਬੈਠੇ ਹਾਂ, ਇੱਥੇ ਪ੍ਰੋਗਰਾਮ ਕਰ ਰਹੇ। ਮੇਰੇ ਨਾਲ ਆਬਜ਼ਰਵਰ ਸਾਹਿਬ ਵੀ ਸਾਡੇ ਮੌਜੂਦ ਨੇ, ECI ਵੱਲੋਂ ਆਬਜ਼ਰਵਰ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਹੈ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਬੇਨਤੀ ਕਰਦੀ ਹਾਂ, 1 ਜੂਨ ਨੂੰ ਆ ਕੇ ਆਪਣੀ ਵੋਟ ਜ਼ਰੂਰ ਪਾਓ। ਪ੍ਰਸ਼ਾਸਨ ਵੱਲੋਂ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇਹ ਜੋ ਤੁਹਾਡੀ ਵੋਟ ਹੈ, ਇਹੀ ਤੁਹਾਡਾ ਅਧਿਕਾਰ ਹੈ ਤੇ ਇਹ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਇਸ ਦੇਸ਼ ਦੇ ਲੋਕਤੰਤਰ ਨੂੰ ਬਣਾਏ ਰੱਖੀਏ ਤੇ ਆਓ ਅਸੀਂ ਸਾਰੇ 1 ਜੂਨ ਨੂੰ ਵੋਟ ਜ਼ਰੂਰ ਪਾਈਏ।
ਬਹੁਤ ਜਿਹੜੇ ਹੈਂਡੀਕੈਪਡ ਨੇ ਜਾਂ ਓਲਡ ਏਜ ਨੇ, ਉਹਨਾਂ ਦਾ ਕੀ ਪ੍ਰਬੰਧ ਕੀਤਾ ਗਿਆ?
ਜੀ, ਹੈਂਡੀਕੈਪ ਐਂਡ ਓਲਡ ਏਜ ਲਈ ਅਸੀਂ ਪਹਿਲਾਂ ਹੀ ਬਹੁਤ ਸਾਰੇ ਵੋਟਰਾਂ ਤੋਂ ਉਹਨਾਂ ਦੇ ਘਰ ਜਾ ਕੇ ਹੋਮ VOTING ਕਰਾਈ ਹੈ, ਜਿਨ੍ਹਾਂ ਜਿਨ੍ਹਾਂ ਨੇ ਫਾਰਮ 12D ਭਰ ਕੇ ਆਪਣੀ ਸਹਿਮਤੀ ਦਿੱਤੀ ਸੀ ਕਿ ਅਸੀਂ ਆਪਣੇ ਘਰ ਤੋਂ VOTING ਕਰਨਾ ਚਾਹੁੰਦੇ ਹਾਂ। ਇਸ ਤੋਂ ਇਲਾਵਾ ਸਾਡੇ ਬੂਥਾਂ ਦੇ ਉੱਤੇ ਤੁਸੀਂ ਦੇਖੋਗੇ ਕਿ ਸਾਰੇ ਹੀ ਇੰਤਜ਼ਾਮ ਹੈ। ਉੱਥੇ ਤੁਸੀਂ ਵੀਲ ਚੇਅਰ ਵੀ ਪਾਓਗੇ, ਵੋਲੰਟੀਅਰ ਵੀ ਪਾਓਗੇ। ਇੱਕ ECI ਦੀ ਐਪ ਹੈ, ਸਕਸ਼ਮ ਐਪ, ਇਸ ਦਾ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗੀ। ਜੇਕਰ ਕੋਈ ਵੀ ਹੈਂਡੀਕੈਪ ਬੰਦਾ, ਕੋਈ ਵੀ ਬਜ਼ੁਰਗ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੇ ਘਰ ਤੋਂ ਬਹਿ ਕੇ ਵੋਟ, ਕਿ ਮੈਂ ਕਿਸੇ ਤਰ੍ਹਾਂ ਦੀ ਸਹੂਲਤ ਹੁਣ ਲੈਣਾ ਚਾਹੁੰਦਾ ਹੈ, ਤਾਂ ਉਹ ਇਸ ਐਪ ਦੇ ਉੱਤੇ ਅਪਲਾਈ ਕਰ ਸਕਦਾ ਹੈ। ਉਸ ਨੂੰ ਐਪ ਦੇ ਉੱਤੇ ਦੇਖਣ ਨੂੰ ਮਿਲੇਗਾ ਕਿ ਵੀਲ ਚੇਅਰ ਬੁੱਕ ਕਰਾਈ ਜਾ ਸਕਦੀ ਹੈ, ਆਪਣੇ ਲਈ ਵੋਲੰਟੀਅਰ ਦੀ ਸੇਵਾ ਮੰਗੀ ਜਾ ਸਕਦੀ ਹੈ ਜਾਂ ਫਿਰ ਪਿਕ ਐਂਡ ਡ੍ਰੌਪ ਫੈਸਿਲਿਟੀ ਘਰ ਤੋਂ ਲੈ ਕੇ ਬੂਥ ਤੱਕ ਵੀ ਬੁੱਕ ਕਰਾਈ ਜਾ ਸਕਦੀ ਹੈ।
ਗਰਮੀ ਦਾ ਮੌਸਮ ਹੈ ਤੇ ਕਿਵੇਂ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਗਰਮੀ ਤੋਂ ਰਾਹਤ ਦੇਣ ਲਈ?
ਗਰਮੀ ਤੋਂ ਰਾਹਤ ਦੇ ਲਈ ਵੀ ਹੀਟ ਵੇਵ ਅਰੇਂਜਮੈਂਟਸ ਕੀਤੇ ਗਏ ਹੈ। ਅਸੀਂ ਆਪਣੀ ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਵੀ ਤੇ ਸਾਰੇ ਹੀ ਵੋਟਰਸ ਜੋ ਵੀ ਬੂਥ ਤੇ ਆ ਰਹੇ ਉਹਨਾਂ ਲਈ ਇੰਤਜ਼ਾਮ ਕੀਤੇ ਹੈ। ਸਾਰੇ ਹੀ ਬੂਥਾਂ ਦੇ ਉੱਤੇ ਠੰਡੇ ਪਾਣੀ ਦੀ, ਸ਼ਰਬਤ ਦੀ ਛਬੀਲ ਲਗਾਈ ਜਾਵੇਗੀ। ਉੱਥੇ ਸ਼ੇਡ ਦੀ ਅਰੇਂਜਮੈਂਟ ਹੋਏਗੀ, ਪੱਖੇ, ਕੂਲਰ ਲੱਗੇ ਹੋਣਗੇ ਤੇ ਨਾਲ ਹੀ ਨਾਲ ਤੁਸੀਂ ਦੇਖੋਗੇ ਕਿ ਸਾਡੀ ਪੋਲਿੰਗ ਪਾਰਟੀਆਂ ਇੰਨੀ ਗਰਮੀ ਦੇ ਵਿੱਚ ਵੀ ਹੱਥ ਜੋੜ ਕੇ ਇੱਕ ਸਮਾਈਲ ਦੇ ਨਾਲ ਤੁਹਾਡਾ ਸਵਾਗਤ ਕਰਨਗੇ ਤੇ ਉੱਥੇ ਤੁਹਾਡੀ ਜਲਦ ਤੋਂ ਜਲਦ ਵੋਟ ਪਵਾਈ ਜਾਏਗੀ।
ਮੈਨੂੰ ਟਾਈਮਿੰਗ ਦੱਸ ਦਿਓ ਕਿੰਨੇ ਤੋਂ ਸਟਾਰਟ ਹੋਣੀ ਹੈ ਤਾਂ ਲਾਸਟ ਟਾਈਮ ਜਦੋਂ ਖਤਮ ਹੋਣਗੀਆਂ, ਬੰਦ ਹੋਏਗਾ।
ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਵੋਟ ਪਾਈ ਜਾ ਸਕਦੀ ਹੈ ਮਿਤੀ 1 ਜੂਨ ਨੂੰ। ਮੈਂ ਨਾਲ ਹੀ ਨਾਲ ਇਹ ਵੀ ਕਹਿਣਾ ਚਾਹਾਂਗੀ, ਕਿਉਂਕਿ ਗਰਮੀ ਦਾ ਮੌਸਮ ਹੈ, ਅਸੀਂ ਪਹਿਲਾਂ ਵੀ ਗੱਲ ਕੀਤੀ, ਅਸੀਂ ਚਾਹੁੰਦੇ ਹਾਂ ਕਿ ਸਾਰੇ ਵੋਟਰ ਜਿਹੜੇ ਹੈ, ਵੱਧ ਤੋਂ ਵੱਧ ਵੋਟਰ ਸਵੇਰ ਦਾ ਜੋ ਪਹਿਲਾ ਪਹਿਰ ਹੁੰਦਾ ਹੈ, ਜਦੋਂ ਗਰਮੀ ਘੱਟ ਹੁੰਦੀ ਹੈ, 7 ਵਜੇ ਤੋਂ ਹੀ ਬੂਥਾਂ ਤੇ ਆਉਣ ਤੇ ਵੋਟਾਂ ਪਾਉਣ। ਇਸੇ ਲਈ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਹਰ ਬੂਥ ਦੇ ਉੱਤੇ ਪਹਿਲੇ 30 ਵੋਟਰ ਨੂੰ ਖਾਸ ਇਨਾਮ ਵੀ ਦੇਣ ਦੀ ਘੋਸ਼ਣਾ ਕੀਤੀ ਗਈ ਹੈ। ਅਸੀਂ ਉਹਨਾਂ ਲਈ ਇੱਕ ਬਹੁਤ ਅੱਛੇ ਗਿਫਟ ਰੱਖਿਆ ਹੈ ਜੋ ਕਿ ਪਹਿਲੇ 30 ਵੋਟਰਸ ਨੂੰ ਮਿਲੇਗਾ। ਇਸ ਕਰਕੇ ਮੈਂ ਇੱਕ ਵਾਰੀ ਫੇਰ ਵੋਟਰਸ ਨੂੰ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਆ ਕੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਤੁਸੀਂ ਆਪਣੀ ਵੋਟ ਪਾ ਸਕਦੇ ਹੋ। ਆਪਣੀ ਵੋਟ ਜ਼ਰੂਰ ਪਾਓ। Thank you.